ਬਹੁਤ ਬਹੁਤ ਸਵਾਗਤ ਜੀ ਤੁਹਾਡਾ ਅੱਜ ਦੀ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਖੁਸ਼ ਹੋਵੋਗੇ, ਤੰਦਰੁਸਤ ਹੋਵੋਗੇ। ਅੱਜ ਅਸੀਂ ਗੱਲ ਕਰਨੀ ਕਿ ਅਕਸਰ ਕਿਹਾ ਜਾਂਦਾ ਕਿ ਔਰਤ ਵੱਧ ਬੋਲਦੀ ਆ ਮਰਦ ਨਾਲੋਂ। ਔਰਤ ਮਰਦ ਨਾਲੋਂ ਵੱਧ ਕਿਉਂ ਬੋਲਦੀ ਆ? ਦੂਜਾ ਨੰਬਰ, ਔਰਤ ਦਾ ਪਿਆਰ ਕਰਨ ਦਾ ਢੰਗ ਕੀ ਆ? ਸਭ ਤੋਂ ਪਹਿਲਾਂ ਤਾਂ ਅਸੀਂ ਇੱਕ ਗੱਲ ਕਰ ਲਈਏ ਕਿ ਕਦੇ ਵੀ ਇੱਕ ਗੱਲ ਸਾਰਿਆਂ ਤੇ ਲਾਗੂ ਨਹੀਂ ਹੁੰਦੀ ਹੁੰਦੀ। ਜਿਵੇਂ ਇੱਕ ਦਵਾਈ ਆ, ਇੱਕ ਮੈਡੀਸਿਨ ਆ, ਉਹ ਕਿਸੇ ਨੂੰ ਬਹੁਤ ਵਧੀਆ ਅਸਰ ਕਰਦੀ ਆ ਤੇ ਕਿਸੇ ਨੂੰ ਰਿਐਕਸ਼ਨ ਕਰ ਜਾਂਦੀ ਆ, ਕਿਸੇ ਨੂੰ ਫਾਇਦਾ ਦੇ ਜਾਂਦੀ, ਕਿਸੇ ਨੂੰ ਨੁਕਸਾਨ ਦੇ ਜਾਂਦੀ। ਇਸੇ ਤਰ੍ਹਾਂ ਹੀ ਗੱਲ ਹੁੰਦੀ ਆ ਜਿਹੜੀ ਕਿ ਹਰ ਵਿਅਕਤੀ ਤੇ ਲਾਗੂ ਨਹੀਂ ਹੁੰਦੀ ਹੁੰਦੀ। ਪਰ ਜਿਹੜੀ ਗੱਲ ਮੈਂ ਅੱਜ ਕਰਨ ਜਾ ਰਹੀ ਹਾਂ ਨਾ, ਉਹ ਅੱਧ ਤੋਂ ਵੱਧ ਲੋਕਾਂ ਤੇ ਲਾਗੂ ਜ਼ਰੂਰ ਹੁੰਦੀ ਆ। ਜੇ ਅਸੀਂ ਗੱਲ ਕਰ ਲਈਏ ਕਿ ਔਰਤ ਨੂੰ ਦਾ ਪਿਆਰ ਕਰਨ ਦਾ ਢੰਗ ਕੀ ਆ, ਜਿਹੜੀ ਔਰਤ ਹੁੰਦੀ ਆ ਨਾ, ਉਹ ਆਪਣੇ ਪਤੀ ਨੂੰ ਬਹੁਤ ਪਿਆਰ ਕਰਦੀ ਹੁੰਦੀ ਆ। ਪਤੀ ਨੂੰ ਚਾਹੇ ਬੇਗਾਨੀ ਔਰਤ ਚੰਗੀ ਲੱਗਦੀ ਹੋਵੇ, ਪਰ ਪਤਨੀ ਨੂੰ ਹਮੇਸ਼ਾ ਆਪਣਾ ਪਤੀ ਵੱਧ ਚੰਗਾ ਲੱਗਦਾ ਹੁੰਦਾ, ਵੱਧ ਪਿਆਰਾ ਲੱਗਦਾ ਹੁੰਦਾ। ਔਰਤ ਆਪਣੇ ਪਤੀ ਨੂੰ ਕੱਪੜੇ ਪਾਉਣ ਦੇ ਢੰਗ ਦੱਸਦੀ ਆ। ਇੱਕ ਔਰਤ ਆਪਣੇ ਪਤੀ ਨੂੰ ਰਿਸ਼ਤੇਦਾਰੀ ਵਿੱਚ ਵਰਤਣ ਦੇ ਢੰਗ ਦੱਸਦੀ ਆ, ਦੁਨੀਆਂਦਾਰੀ 'ਚ ਚੱਲਣ ਦੇ ਢੰਗ ਦੱਸਦੀ ਆ। ਹੁਣ ਇੱਥੇ ਮੈਂ ਇਹ ਨਹੀਂ ਕਹਿੰਦੀ ਕਿ ਮਰਦ ਨੂੰ ਕੱਪੜਾ ਪਾਉਣ ਦੀ ਸੈਂਸ ਨਹੀਂ ਹੁੰਦੀ ਜਾਂ ਮਰਦ ਨੂੰ ਸਮਾਜ 'ਚ ਵਿਚਰਨ ਦਾ ਪਤਾ ਨਹੀਂ ਹੁੰਦਾ, ਹੁੰਦਾ ਆ, ਪਰ ਔਰਤ ਉਹਦੀ ਇੱਕ ਸਲਾਹਕਾਰ ਹੁੰਦੀ ਆ। ਔਰਤ ਨੂੰ ਇਹਨਾਂ ਗੱਲਾਂ ਬਾਰੇ ਵੱਧ ਪਤਾ ਹੁੰਦਾ, ਰਿਸ਼ਤੇਦਾਰੀ 'ਚ ਵਰਤ ਵਰਤਾਉਣ ਦਾ ਜ਼ਿਆਦਾ ਪਤਾ ਹੁੰਦਾ ਤੇ ਉਹ ਮਰਦ ਨੂੰ ਦੇ ਪਿੱਛੇ ਖੜ੍ਹੀ ਹੁੰਦੀ ਆ। ਅੱਗੇ ਚਾਹੇ ਮਰਦ ਹੀ ਲੱਗਦਾ ਆ, ਪਰ ਉਹ ਪਿੱਛੇ ਸਾਰਾ ਕੁਛ ਕਰਨ ਕਰਾਉਣ ਵਾਲੀ ਇੱਕ ਔਰਤ ਹੁੰਦੀ ਆ। ਤੇ ਔਰਤ ਆਪਣੇ ਪਤੀ ਨੂੰ ਡਰੈਸ ਸੈਂਸ ਦੱਸਦੀ ਆ। ਉਹਨੂੰ ਪਤਾ ਹੁੰਦਾ ਕਿ ਮੇਰੇ ਪਤੀ ਨੇ ਕਿੱਥੇ ਪਜਾਮਾ ਕੁੜਤਾ ਪਾ ਕੇ ਜਾਣਾ, ਮੇਰੇ ਪਤੀ ਨੇ ਕਿੱਥੇ ਪੈਂਟ ਸ਼ਰਟ ਪਾਉਣੀ ਆ, ਕਿੱਥੇ ਪੈਂਟ ਕੋਟ ਪਾਉਣਾ, ਕਿਹੜੀ ਸ਼ਰਟ ਨਾਲ ਕਿਹੜੀ ਪੱਗ ਬੰਨ੍ਹ ਕੇ ਜਾਣਾ ਜਾਂ ਕਿਹੜੀ ਪੈਂਟ ਨਾਲ ਕਿਹੜੀ ਸ਼ਰਟ ਪਾਉਣੀ ਆ। ਇਹ ਸਾਰਾ ਕੁਛ ਇੱਕ ਔਰਤ ਤੈਅ ਕਰਦੀ ਆ, ਸਿਰਫ ਤੇ ਸਿਰਫ ਇੱਕ ਪਿਆਰ ਲਈ, ਆਪਣੇ ਪਤੀ ਦੇ ਸੋਹਣੇ ਲੱਗਣ ਲਈ। ਇਹਦੇ ਪਿੱਛੇ ਵੀ ਤਾਂ ਇੱਕ ਪਿਆਰ ਛਿਪਿਆ ਹੋਇਆ ਨਾ। ਜੇਕਰ ਉਹਨੂੰ ਪਿਆਰ ਨਹੀਂ ਆ ਤਾਂ ਉਹ ਕੁਛ ਵੀ ਪਾ ਲਵੇ, ਉਹਨੂੰ ਕੋਈ ਫਰਕ ਨਹੀਂ ਕਿ ਉਹ ਕੁਝ ਵੀ ਪਾ ਕੇ ਜਾਵੇ। ਪਰ ਉਹ ਇਹ ਸਾਰੀ ਗੱਲ ਦੀ ਨੋਕਾ ਟੋਕੀ ਕਰਦੀ ਆ, ਆਹ ਨਹੀਂ ਚੰਗਾ ਕੀਤਾ, ਇਹਨੂੰ ਲਾਹ ਦਿਓ, ਆਹ ਚੀਜ਼ ਪਾਓ, ਆਹ ਜ਼ਿਆਦਾ ਵਧੀਆ ਲੱਗਦੀ ਆ। ਇਹ ਸਾਰਾ ਕੁਛ ਕਰਨ ਵਾਸਤੇ ਉਹਨੂੰ ਬੋਲਣਾ ਤਾਂ ਪੈਣਾ ਹੀ ਆ, ਉਹਨੂੰ ਟੋਕਾ ਟਾਕੀ ਤਾਂ ਕਰਨੀ ਪੈਣੀ ਆ। ਜਦੋਂ ਉਹ ਟੋਕਾ ਟਾਕੀ ਕਰਦੀ ਆ, ਉਹਦੇ ਪਿੱਛੇ ਵੀ ਪਿਆਰ ਛਿਪਿਆ ਹੁੰਦਾ, ਕਿਉਂਕਿ ਉਹ ਆਪਣੇ ਪਤੀ ਨੂੰ ਸਜਾਉਣਾ ਚਾਹੁੰਦੀ ਆ। ਉਹ ਚਾਹੁੰਦੀ ਆ ਕਿ ਇਹ ਮੈਨੂੰ ਸੋਹਣਾ ਲੱਗੇ, ਇਹ ਲੋਕਾਂ ਨੂੰ ਵੀ ਸੋਹਣਾ ਲੱਗੇ ਕਿ ਹਾਂ ਇਹ ਮੇਰਾ ਪਤੀ ਆ, ਇਹ ਸਾਰਿਆਂ ਨਾਲੋਂ ਵੱਧ ਸੋਹਣਾ ਹੋਵੇ। ਤੇ ਫਿਰ ਇਹਦੇ ਪਿੱਛੇ ਵੀ ਤਾਂ ਇੱਕ ਡੂੰਘਾ ਪਿਆਰ ਛਿਪਿਆ ਨਾ, ਜਿਸ ਨੂੰ ਮਰਦ ਨੂੰ ਸਮਝਣਾ ਪਵੇਗਾ ਕਿ ਇਹ ਇਸ ਤਰ੍ਹਾਂ ਕਿਉਂ ਕਰਦੀ ਆ। ਉਹ ਇਹਦੇ ਪਿਛਲੀ ਗੱਲ ਨੂੰ ਨਹੀਂ ਸਮਝਦਾ, ਪਰ ਇਹ ਸਮਝਦਾ ਕਿ ਇਹ ਬੋਲਦੀ ਬਹੁਤ ਆ, ਇਹ ਟੋਕਾ ਟਾਕੀ ਕਰਦੀ ਆ। ਪਰ ਇਹ ਟੋਕਾ ਟਾਕੀ ਦੇ ਪਿਛਲੇ ਪਿਆਰ ਨੂੰ ਵੀ ਤੇ ਸਮਝਣਾ ਪਵੇਗਾ ਨਾ। ਉਹਦਾ ਪਿਆਰ ਕਰਨ ਦਾ ਢੰਗ ਹੀ ਇਹ ਹੁੰਦਾ ਕਿ ਉਹ ਨੋਕਾ ਟੋਕੀ ਕਰਦੀ, ਉਹ ਲੜਦੀ, ਉਹ ਝਗੜਦੀ ਆ ਤੇ ਉਹਦੇ ਪਿੱਛੇ ਪਿਆਰ ਹੁੰਦਾ। ਤੇ ਜਦੋਂ ਫਿਰ ਇੱਕ ਔਰਤ ਚੁੱਪ ਹੋ ਜਾਂਦੀ ਆ ਨਾ, ਜਦੋਂ ਉਹਨੂੰ ਅੱਗਿਓਂ ਰਿਸਪੌਂਸ ਨਹੀਂ ਮਿਲਦਾ, ਉਹਨੂੰ ਪਤਾ ਮੈਂ ਪਿਆਰ ਨਾਲ ਸਾਰਾ ਕੁਝ ਕਰ ਰਹੀ ਆ, ਅੱਗਿਓਂ ਉਹਨੂੰ ਝਿੜਕਾਂ ਪੈਂਦੀਆਂ ਵਾ ਜਾਂ ਉਹਦੇ 'ਤੇ ਨੋਕਾ ਟੋਕੀ ਕਰਨੀ ਸ਼ੁਰੂ ਕਰ ਦਿੰਦੇ ਕਿ ਤੂੰ ਇੱਦਾਂ ਹੀ ਕਰਦੀ ਰਹਿੰਦੀ ਹਰ ਵਕਤ, ਤੈਨੂੰ ਕੋਈ ਚੀਜ਼ ਪਸੰਦ ਨਹੀਂ ਆਉਂਦੀ, ਫਿਰ ਉਹ ਚੁੱਪ ਹੋ ਜਾਂਦੀ ਆ। ਤੇ ਉਹਦੀ ਚੁੱਪ ਜਦੋਂ ਹੁੰਦੀ ਆ ਨਾ, ਉਹ ਬੇਸ਼ੱਕ ਮਰਦ ਨੂੰ ਸਕੂਨ ਦਿੰਦੀ ਹੋਵੇ ਕਿ ਚੁੱਪ ਕਰ ਗਈ ਆ, ਚੰਗੀ ਗੱਲ ਆ, ਪਰ ਉੱਥੇ ਉਹ ਗੁੱਸੇ ਹੋਈ ਹੁੰਦੀ ਆ। ਜਦੋਂ ਇੱਕ ਔਰਤ ਚੁੱਪ ਕਰ ਜਾਂਦੀ ਆ ਨਾ, ਉਦੋਂ ਉਹ ਗੁੱਸੇ 'ਚ ਹੁੰਦੀ ਆ, ਨਾਰਾਜ਼ ਹੋਈ ਹੁੰਦੀ ਆ। ਸਿਰਫ ਆਪਣੀ ਜ਼ਿੰਦਗੀ ਨੂੰ ਸੌਖਿਆਂ ਕਰਨ ਲਈ ਮਰਦ ਇਹ ਦੋ ਗੱਲਾਂ ਨੂੰ ਜ਼ਰੂਰ ਸਮਝ ਲੇ ਕਿ ਜੇਕਰ ਔਰਤ ਚੁੱਪ ਆ ਤਾਂ ਉਹ ਨਾਰਾਜ਼ ਆ, ਜੇਕਰ ਉਹ ਬੋਲ ਰਹੀ ਆ, ਉਹ ਟੋਕਾ ਟੋਕੀ ਕਰ ਰਹੀ ਆ, ਤਾਂ ਉਹ ਉਹਦਾ ਪਿਆਰ ਕਰਨ ਦਾ ਢੰਗ ਆ। ਨੰਬਰ ਦੂਜੀ ਗੱਲ ਆਪਾਂ ਕਰ ਲਈਏ ਕਿ ਔਰਤ ਵੱਧ ਕਿਉਂ ਬੋਲਦੀ ਆ। ਸਾਰੇ ਘਰ ਦੀ ਜ਼ਿੰਮੇਵਾਰੀ ਇੱਕ ਔਰਤ 'ਤੇ ਹੁੰਦੀ ਆ। ਉਹਦਾ ਗੇੜਾ ਰਸੋਈ ਤੋਂ ਘਰ ਦੇ ਵਿੱਚ ਤੁਰੇ ਫਿਰਨ ਦਾ ਹੁੰਦਾ। ਉਹਨੇ ਤੁਹਾਡੇ ਕੋਲੋਂ ਰਸੋਈ ਦਾ ਕੰਮ ਵੀ ਮੰਗਣਾ, ਉਹਨੇ ਤੁਹਾਡੇ ਕੋਲੋਂ ਰਸੋਈ ਵਿੱਚ ਵਰਤਣ ਵਾਲੀਆਂ ਚੀਜ਼ਾਂ ਵੀ ਮੰਗਣੀਆਂ, ਤੁਹਾਨੂੰ ਰਿਸ਼ਤੇਦਾਰੀ 'ਚ ਵਰਤਣ ਦੇ ਢੰਗ ਤਰੀਕੇ ਵੀ ਦੱਸਣੇ, ਉਹਨੇ ਤੁਹਾਡੇ ਕੋਲੋਂ ਮੰਗਣਾ ਵੀ ਆ, ਤੁਹਾਨੂੰ ਟੋਕਣਾ ਵੀ ਆ, ਤੁਹਾਨੂੰ ਰੋਟੀ ਵੀ ਪਕਾ ਕੇ ਦੇਣੀ। ਫਿਰ ਉਹਦਾ ਕੰਮ ਇੱਕ ਬੋਲਣ ਦਾ ਹੀ ਤੇ ਰਹਿ ਜਾਂਦਾ ਆ। ਤੁਸੀਂ ਤਾਂ ਤਿਆਰ ਹੋ ਕੇ ਘਰੋਂ ਚਲੇ ਗਏ ਤੇ ਫਿਰ ਘਰ ਆ ਗਏ ਥੱਕੇ ਟੁੱਟੇ, ਸੋਚਿਆ ਨਾ ਬੋਲਾਂ। ਉਹਨੂੰ ਵੀ ਸਾਰਾ ਦਿਨ ਤੁਹਾਡੀ ਵੇਟ ਹੁੰਦੀ ਆ ਕਿ ਕਦੋਂ ਵਾਪਸ ਆਉਣ ਤੇ ਕਦੋਂ ਮੈਂ ਆਪਣੇ ਦਿਲ ਦੀਆਂ ਗੱਲਾਂ ਕਰਾਂ। ਕਿਉਂਕਿ ਜੇਕਰ ਉਹ ਸੋਚ ਸਮਝ ਕੇ ਹੀ ਤੁਹਾਡੇ ਨਾਲ ਬੋਲੇ ਵੀ ਹਾਂ ਮੈਂ ਆਪਣੇ ਪਤੀ ਨਾਲ ਬੋਲਣਾ, ਮੈਂ ਕਿੱਦਾਂ ਬੋਲਾਂ, ਤਾਂ ਫਿਰ ਉਹ ਆਪਣਾਪਨ ਕਿੱਥੇ ਜ਼ਾਹਰ ਕਰੇ? ਜੇਕਰ ਉਹਨੇ ਘਰ ਵਿੱਚ ਰਹਿ ਕੇ ਵੀ ਸੋਚ ਸਮਝ ਕੇ ਹੀ ਗੱਲ ਕਰਨੀ ਆ, ਉਹ ਤੇ ਲੋਕਾਂ ਨਾਲ ਵੀ ਕਰਦੇ ਹੀ ਆ ਆਪਾਂ ਕਿ ਸੋਚ ਸਮਝ ਕੇ ਗੱਲ ਕਰੀਏ ਤਾਂ ਕਿ ਕਿਸੇ ਨੂੰ ਬੁਰਾ ਨਾ ਲੱਗ ਜਾਵੇ। ਤੇ ਜੇਕਰ ਆਪਣੇ ਪਤੀ ਨਾਲ ਵੀ ਇਸ ਤਰ੍ਹਾਂ ਹੀ ਗੱਲ ਕਰਨੀ, ਫਿਰ ਆਪਣਾਪਨ ਕਿੱਥੇ ਰਹਿ ਗਿਆ ਕਿ ਜਿੱਥੇ ਅਸੀਂ ਬਿਨਾਂ ਸੋਚੇ ਸਮਝੇ ਹੀ ਕੋਈ ਗੱਲ ਕਰ ਲਈਏ। ਜਦੋਂ ਅਸੀਂ ਕਿਸੇ ਨਾਲ ਗੱਲ ਕਰਨੀ ਹੁੰਦੀ ਤੇ ਅਸੀਂ ਸ਼ਬਦਾਂ ਨੂੰ ਇੱਕ ਮਾਲਾ 'ਚ ਪਰੋ ਕੇ ਗੱਲ ਕਰਦੇ ਹਾਂ ਨਾ ਕਿ ਸਾਡੇ ਕੋਲੋਂ ਕੋਈ ਚੰਗੀ ਮਾੜੀ ਗੱਲ ਨਾ ਨਿਕਲ ਜਾਵੇ। ਤੇ ਆਪਣਾਪਨ ਜਿੱਥੇ ਹੁੰਦਾ ਉੱਥੇ ਆਪਾਂ ਬਿਨਾਂ ਸੋਚੇ ਗੱਲ ਕਰ ਲੈਂਦੇ ਹਾਂ। ਤੇ ਜੇਕਰ ਪਤੀ ਵੀ ਪਤਨੀ ਤੋਂ ਇਹੀ ਗੱਲ ਰੱਖੇ ਕਿ ਮੇਰੇ ਨਾਲ ਸੋਚ ਸਮਝ ਕੇ ਗੱਲ ਕਰੇ, ਤਾਂ ਫਿਰ ਰਿਸ਼ਤੇ ਵਿਚਲੀ ਮਿਠਾਸ ਕਿੱਧਰ ਗਈ? ਫਿਰ ਤੇ ਮਿਠਾਸ ਰਹਿ ਹੀ ਨਹੀਂ ਨਾ ਗਈ। ਇਸ ਕਰਕੇ ਔਰਤ ਵੱਧ ਬੋਲਦੀ ਆ, ਕਿਉਂਕਿ ਉਹਨੂੰ ਕੰਮ ਵੱਧ ਕਰਨੇ ਪੈਂਦੇ ਆ, ਉਹਨੂੰ ਹਰ ਚੀਜ਼ ਦੀ ਘਰ 'ਚ ਲੋੜ ਹੁੰਦੀ ਆ, ਉਹਦੇ 'ਤੇ ਬੱਚਿਆਂ ਦੀ ਜ਼ਿੰਮੇਵਾਰੀ ਹੁੰਦੀ ਆ, ਉਹ ਬੱਚੇ ਉਹਨੂੰ ਸਤਾਉਂਦੇ ਆ, ਉਹ ਬੱਚਿਆਂ ਨਾਲ ਖਿੱਝਦੀ ਆ, ਸਾਰਾ ਕੰਮ ਉਹਦਾ ਇਕੱਲੀ ਦਾ ਹੁੰਦਾ ਵਾ।
ਜਿੱਥੇ ਉਹਨੂੰ ਵੱਧ ਬੋਲਣ ਦੀ ਲੋੜ ਹੁੰਦੀ ਆ। ਪਰ ਕੁਛ ਵੀਰ ਇਹੋ ਜਿਹੇ ਜਿਹੜੇ ਔਰਤ ਦੀ ਇਸ ਸਥਿਤੀ ਨੂੰ ਸਮਝਦੇ ਆ ਅਤੇ ਉਹ ਮੁਸਕਰਾ ਕੇ ਸਾਰਾ ਕੁਝ ਜਿਹੜਾ ਫੇਸ ਕਰ ਲੈਂਦੇ ਆ ਕਿ ਨਹੀਂ, ਇਹ ਇਸ ਵਕਤ ਗੁੱਸੇ 'ਚ ਆ ਅਤੇ ਮੈਂ ਇੱਕ ਸਮਾਈਲ ਦੇ ਨਾਲ ਹੀ ਇਹਦਾ ਗੁੱਸੇ ਨੂੰ ਸਹੀ ਕਰ ਦੇਵਾਂ, ਅਤੇ ਉਹ ਸਹੀ ਹੋ ਵੀ ਜਾਂਦਾ। ਜਦੋਂ ਔਰਤ ਨੂੰ ਪਿਆਰ ਨਾਲ ਬੁਲਾ ਲਿਆ ਜਾਂਦਾ ਨਾ, ਤਾਂ ਫਿਰ ਸਾਰਾ ਕੁਝ ਸਹੀ ਹੋ ਜਾਂਦਾ। ਅਤੇ ਜੇਕਰ ਔਰਤ ਘਰ ਵਿੱਚ ਰਹਿ ਕੇ ਖਿਝੀ ਆ, ਤੁਹਾਡੇ ਨਾਲ ਬੋਲ ਰਹੀ ਆ, ਤੁਹਾਡੇ 'ਤੇ ਹੱਕ ਸਮਝਦੀ ਆ, ਤਾਂ ਹੀ ਤੁਹਾਡੇ ਨਾਲ ਬੋਲ ਰਹੀ ਆ ਨਾ। ਇਸ ਕਰਕੇ ਵੀਰਾਂ ਨੂੰ ਇਹ ਗੱਲ ਸਮਝ ਲੈਣੀ ਚਾਹੀਦੀ ਆ ਕਿ ਔਰਤ ਦੇ ਪਿਆਰ ਕਰਨ ਦਾ ਢੰਗ ਕੀ ਆ ਅਤੇ ਔਰਤ ਜ਼ਿਆਦਾ ਕਿਉਂ ਬੋਲਦੀ ਆ। ਸੋ ਉਮੀਦ ਕਰਦੀ ਹਾਂ ਤੁਹਾਨੂੰ ਅੱਜ ਦੀਆਂ ਗੱਲਾਂ ਬਾਤਾਂ ਜ਼ਰੂਰ ਚੰਗੀਆਂ ਲੱਗੀਆਂ ਹੋਣਗੀਆਂ।